ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਸਵਰਨ ਸਿੰਘ ਸਨ ਜੋਗਿੰਦਰ ਸਿੰਘ, ਪਿੰਡ ਕੋਤਵਾ ਜੀ,
ਪਿੰਡ ਕੋਤਵਾ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਜ਼ਿਲ੍ਹਾ ਬਰਨਾਲਾ, ਰਾਏਕੋਟ ਦੇ ਨਜ਼ਦੀਕ ਜਿਹਾ ਗਿਆ ਹਨਾ, ਮਹਿਲ ਕਲਾਂ ਦੇ।
ਬਰਨਾਲਾ ਜੀ। ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਸਤਵੰਜਾ ਅਠੱਤਰ ਜ਼ੀਰੋ ਅਠੱਤੀ।
ਅਠਾਨਵੇਂ ਇੱਕ ਸਤਵੰਜਾ
ਹਾਂਜੀ, ਅਠੱਤਰ ਜ਼ੀਰੋ ਅਠੱਤੀ।
ਅਠੱਤਰ ਜ਼ੀਰੋ ਅਠੱਤੀ। ਜੇ ਬਾਈ ਬੱਲੀ ਝੋਟੀ ਦੇਖੀ ਹੈ ਨਹੀਂ, ਕਿਹੜਾ ਸੂਆ ਸੂਈ ਹੈ ਇਹ?
ਹੈਂ?
ਸੂਏ ਕਿਹੜੇ ਸੂਈ ਹੈ ਇਹ?
ਤੀਜੇ।
ਤੀਜੇ ਸੂਏ। ਬੱਚਾ ਇਹਨੇ ਦਿੱਤਾ ਆਪਣਾ ਕੱਟੀ ਹਨਾ, ਤੇ ਨਾੜੂਆ ਜਮਾ ਨਾਲ ਆ, ਤਾਜ਼ਾ ਜਮਾ, ਤੇ ਪਿਓਰ ਨੀਲੀ ਰਾਵੀ ਦੀ ਕੱਟੀ ਆ।
ਹਾਂਜੀ।
ਤੇ ਜੇਰ ਜੂਰ ਵਧੀਆ ਪੈ ਗਈ ਇਹਦੀ।
ਹਾਂ ਜੀ, ਸਭ।
ਕਦੋਂ ਦੀ ਸੂਈ ਵੀ ਇਹ?
ਤੇ ਚਾਰ ਚਾਰ ਤਰੀਕ ਨੂੰ।
ਚਾਰ ਤਰੀਕ ਸੂਈ ਵਾ ਜੀ, ਤੀਜਾ ਦਿਨ ਹੋ ਗਿਆ ਸੂਈ ਨੂੰ। ਤੇ ਦੁੱਧ ਹੁਣ ਕਿੰਨਾ ਗਿਆ ਇਸ ਵਕਤ?
ਦੁੱਧ
ਸੱਤ ਕਿਲੋ ਬੋਲਾ ਮੰਨ ਕੇ ਸਾਢੇ ਤਿੰਨ ਕਿਲੋ ਟਾਈਮ ਦਾ ਹੈਗਾ ਹਨਾ।
ਹਾਂ ਆਏ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਜਮਾ।
ਹਾਂ ਜੀ, ਇੱਕ ਨੰਬਰ, ਕੋਈ ਉਹ ਨਹੀਂ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦਾ, ਕੁੰਡਾ ਸਿੰਗ ਆ, ਥੋੜਾ ਪਿੱਛੇ ਹੋ ਕੇ ਮੁੜਿਆ ਵਾ, ਨੀਲੀ ਰਾਵੀ ਜਿਵੇਂ ਹੁੰਦਾ। ਸੋ ਲੇਵਾ ਵਗੈਰਾ ਦੇਖੋ, ਦੁਪਹਿਰ ਦਾ ਟਾਈਮ ਆ, ਜਿਹੜੀ ਵੀਡੀਓ ਕਵਰ ਕਰੀ ਜਾਂਦੇ ਆ, ਤੇ ਸਾਫ ਸੁਥਰੇ ਲੇਵੇ ਦੀ ਆ, ਮੁੱਠੀ ਵਾਲਾ ਥਣ ਜਮਾ, ਕਿਆ ਬਾਤ ਆ। ਸੱਤ ਅੱਠ ਕਿਲੋ ਬੋਲੇ ਤੋਂ ਸਟਾਰਟਿੰਗ ਹੈ ਇਹਦੀ। ਹਲੇ ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਥੇ ਇੱਕ ਮੱਝ ਆ ਪੰਜਾ ਰੱਖੀ ਵੀ, ਉਹ ਵੀ ਵਿਕਾਊ ਆ ਗਈ। ਸੋ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਦੋਨੇ ਪਾਸੇ ਮਿਲਕ ਵੇਨ ਚੰਗੀ ਦਿਖਾਈ ਦਿੰਦੀ ਹੈਗੀ। ਤੇ ਅੰਕਲ ਜੀ ਚੋਣ ਚਵਾ ਦੀ ਪੋਲੀ ਹੈ ਪੂਰੀ ਜਮਾ?
ਨਾ ਕੋਈ ਨਹੀਂ।
ਓਕੇ ਜਮਾ ਚੋਣ ਚਾਣ ਵਾਲੇ ਪਾਸੇ।
ਓਕੇ ਜਮਨ ਬਿਲਕੁਲ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ? ਕਿੰਨਾ ਭਾਅ ਰੱਖਿਆ ਜੀ ਆਪਾਂ?
ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਪੰਜ ਹਜ਼ਾਰ। ਤੇ ਪਿਛਲੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਇਹਦਾ?
ਇਹ ਬਾਰਾਂ ਲੀਟਰ।
ਐਤਕੀ ਮੰਨ ਕੇ ਚੱਲੇ ਵੀ ਬਾਰਾਂ ਤੋਂ ਪਾਰ ਵਾਲੀ ਹੈਗੀ ਆ।
ਹਾਂਜੀ।
ਤੇ ਪਿੰਡ ਕੁਤਬਾ, ਇੱਕ ਲੱਖ ਪੰਜ ਹਜ਼ਾਰ ਰੁਪਏ ਕੀਮਤ ਆ। ਪਿੱਛੇ ਆ ਗਈ ਨੀਲੀ ਰਾਵੀ ਦੀ ਕੱਟੀ, ਤੀਜਾ ਸੂਆ ਝੋਟੀ ਸੂਈ ਸੋਈ ਹੈ ਜਮਾ। ਥਣ ਲੇਵਾ ਸੋਹਣਾ ਸਾਫ ਸੁਥਰਾ, ਮਿਲਕ ਵੇਨ ਵਗੈਰਾ ਚੰਗੀ ਹੈ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।